ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪਾਂ ਗੱਲ ਕਰਦੇ ਪਏ ਹਾਂ Maharaja Ranjit Singh ਦਾ ਪਹਾੜੀ ਇਲਾਕਿਆਂ ਤੇ ਚੜ੍ਹਾਈ ਬਾਰੇ, ਤੇ ਇਹ Part two ਆ ਵੀਡੀਓ ਦਾ। ਸਰਦਾਰ ਜੀਵਨ ਸਿੰਘ ਨੇ ਨਾ ਤਿੰਨ ਦਿਨ ਕਿਲ੍ਹੇ ਨੂੰ ਬਚਾਈ ਰੱਖਿਆ ਸੀ ਤੇ ਚੌਥੇ ਦਿਨ ਮਹਾਰਾਜ ਨੇ ਹੁਕਮ ਦਿੱਤਾ ਕਿ ਕਿਲ੍ਹੇ ਦੇ ਇੱਕ ਦਰਵਾਜ਼ੇ ਦੇ ਅੱਗੇ ਕਾਫੀ ਤੋਪਾਂ ਬੇੜੀਆਂ ਜਾਣ, ਤਾਂ ਜੋ ਇੱਕਸਾਰ ਤੋਪਾਂ ਨੂੰ ਚਲਾ ਕੇ ਕਿਲ੍ਹੇ ਦੇ ਦਰਵਾਜ਼ੇ ਨੂੰ ਤੋੜਿਆ ਜਾਏ। ਤੇ ਫੌਜ ਨੇ ਹੁਕਮ ਦੀ ਪਾਲਣਾ ਕੀਤੀ, ਤੋਪਾਂ ਬੇੜੀਆਂ ਗਈਆਂ ਤੇ ਉਹਨਾਂ ਨੂੰ ਇੱਕਸਾਰ ਚਲਾ ਕੇ ਕਿਲ੍ਹੇ ਦੇ ਦਰਵਾਜ਼ੇ ਨੂੰ ਤੋੜ ਦਿੱਤਾ ਗਿਆ। ਤੇ ਹੁਣ ਕਿਲ੍ਹੇ ਨੂੰ ਫਤਿਹ ਕਰਨਾ ਫੌਜਾਂ ਲਈ ਕੋਈ ਔਖਾ ਨਹੀਂ ਸੀ ਰਿਹਾ। ਫੌਜਾਂ ਅੱਗੇ ਵਧੀਆਂ ਤੇ ਕਿਲ੍ਹੇ ਦੇ ਅੰਦਰ ਜਾ ਵੜੀਆਂ ਤੇ ਮਹਾਰਾਜ ਨੇ ਕਿਲ੍ਹੇ ਦੀ ਜਿਹੜੀ ਲੁੱਟ ਸੀ ਉਹ ਖੁੱਲ੍ਹੀ ਕਰ ਦਿੱਤੀ, ਤੇ ਜਿਸ ਜਿੱਥੇ ਫੌਜਾਂ ਨੂੰ ਕਾਸ- ਕਾਫੀ ਰੁਪਈਆ ਮਿਲਿਆ ਸੀ ਤੇ ਜਿਹੜਾ ਜੀਵਨ ਸਿੰਘ ਸੀ ਉਹਨੂੰ ਫੜ ਕੇ ਨਜ਼ਰਬੰਦ ਕੀਤਾ ਗਿਆ। ਤੇ ਮਹਾਰਾਜ ਨੇ ਉਸੇ ਦਿਨ ਡੋਡੀ ਪਟਵਾਈ ਕਿ ਜਿਹੜੇ ਸ਼ਹਿਰ ਛੱਡ ਕੇ ਚਲੇ ਗਏ ਸੀ ਉਹ ਆਪੋ ਆਪਣਾ ਆ ਕੇ ਕੰਮ ਸੰਭਾਲਣ, ਤੇ ਮਹਾਰਾਜ ਨੇ ਇਲਾਕਾ Khalsa Raj ਨਾਲ ਮਿਲਾ ਲਿਆ ਸੀ। ਤੇ ਇੱਥੋਂ ਦਾ ਕੰਮ ਫਤਿਹ ਕਰਕੇ ਮਹਾਰਾਜ ਗੁਜਰਾਤ ਵੱਲ ਗਏ ਤੇ ਗੁਜਰਾਤ ਦੇ ਹਾਕਮ ਨੂੰ ਸਿਆਲਕੋਟ ਦੀ ਲੜਾਈ ਬਾਰੇ ਸਾਰਾ ਸਮਾਚਾਰ ਪਤਾ ਲੱਗ ਗਿਆ ਸੀ ਤੇ ਉਹ ਬੜਾ ਸਹਿਮ ਗਿਆ ਸੀ। ਤੇ ਉਹਨੇ ਮਹਾਰਾਜ ਦੀ ਸੇਵਾ ਦੇ ਵਿੱਚ ਆਪਣੇ ਕਰਮਚਾਰੀ ਭੇਜੇ ਤੇ ਬੜੀ ਨਿਮਰਤਾ ਦੇ ਨਾਲ ਭੁੱਲ ਬਖਸ਼ਾਈ ਤੇ ਅੱਗੇ ਤੋਂ ਖਾਲਸੇ ਦਾ ਅਨਸਾਰੀ ਰਹਿਣ ਦਾ ਹੁਕਮਨਾਮਾ ਲਿਖ ਕੇ ਦਿੱਤਾ। ਤੇ ਉਸਨੇ ਮਹਾਰਾਜ ਨੂੰ ਘੋੜੇ ਵੀ ਭੇਟ ਕੀਤੇ ਤੇ ਮਹਾਰਾਜ ਨੇ ਸਰਦਾਰ ਸਾਹਿਬ ਸਿੰਘ ਨੂੰ ਉਸ ਦਾ ਇਲਾਕਾ ਮੁੜ ਵਾਪਸ ਕਰ ਦਿੱਤਾ। ਤੇ ਇੱਥੋਂ ਮਹਾਰਾਜ ਅਖਨੂਰ ਵੱਲ ਗਏ ਤੇ ਉੱਥੋਂ ਦਾ ਜਿਹੜਾ ਹਾਕਮ ਸੀ ਆਲਮ ਖਾਨ, ਉਹਨੇ ਮਹਾਰਾਜ ਦੀ ਈਨ ਮੰਨ ਲਈ। ਇਸੇ ਸਾਲ ਵਿਸਾਖ ਦੇ ਵਿਸਾਖ ਦੇ ਮਹੀਨੇ ਜਿਹੜੀ ਅੰਗਰੇਜ਼ ਸਰਕਾਰ ਸੀ ਉਹਨੇ ਮਹਾਰਾਜ ਦੇ ਦੇ ਲਈ ਇੱਕ ਵਕੀਲ ਦੇ ਹੱਥ ਬਹੁਮੁੱਲੀਆਂ ਸੁਗਾਤਾਂ ਭੇਜੀਆਂ, ਜਿਨ੍ਹਾਂ ਨੂੰ ਮਹਾਰਾਜ ਨੇ ਬੜੀ ਖੁਸ਼ੀ ਨਾਲ ਪ੍ਰਵਾਨ ਕੀਤਾ। ਤੇ ਉਹਨਾਂ ਉਹਨਾਂ ਨੂੰ ਮਹਾਰਾਜ ਨੇ ਸਾਲਾਂ ਤੇ ਕਈ ਦਸਤਾਕਾਰੀ ਵੀ ਉਹਨਾਂ ਨੂੰ ਦਿੱਤੇ ਤੇ ਮਹਾਰਾਜ ਨੇ ਜਿਹੜਾ ਵਕੀਲ ਸੀ ਉਹਨੂੰ ਖਿਲਤਾਂ ਦੇ ਕੇ ਵਿਦਾ ਕੀਤਾ। ਤੇ ਇਹ ਸੀ ਆਪਣੀ ਵੀਡੀਓ ਦਾ ਅੱਜ ਦਾ ਇਤਿਹਾਸ। ਤੁਹਾਨੂੰ ਆਪਣੀ ਵੀਡੀਓ ਕਿੱਦਾਂ ਦੀਆਂ ਲੱਗਦੀਆਂ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਆਪਣਾ ਚੈਨਲ ਸਾਰੇ ਜਣੇ ਜ਼ਰੂਰ ਸਬਸਕ੍ਰਾਈਬ ਕਰਿਓ। ਇੱਕ ਕਮੈਂਟ ਤੇ ਲਾਈਕ ਜਾਂਦੇ ਜਾਂਦੇ ਜ਼ਰੂਰ ਛੱਡ ਕੇ ਜਾਇਓ ਤੇ ਸਬਸਕ੍ਰਾਈਬ ਵੀ ਕਰਕੇ ਜਾਇਓ।